ਲਓ ਵੀ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚ ਗਏ ਮਲੋਟ ਕਬਾੜ ਬਾਜ਼ਾਰ ਦੇ ਵਿੱਚ ਤੇ ਅੱਜ ਵਾਲੀ ਵੀਡੀਓ ਆਪਾਂ ਤਾਂ ਕਰਕੇ ਪਾਈ ਹੈ, ਕਈ ਕਿਸਾਨ ਭਰਾ ਆਪਾਂ ਨੂੰ ਫੋਨ ਕਰਦੇ ਹੁੰਦੇ ਆ ਕਿ ਪਤਾ ਨਹੀਂ ਲੱਗਦਾ ਕੀ ਕੁਝ ਮਿਲਦਾ, ਤੇ ਅੱਜ ਤੁਹਾਨੂੰ ਵਿਖਾਉਣਾ ਮਲੋਟ ਕਬਾੜ ਬਾਜ਼ਾਰ ਵਿੱਚ। ਆਹ ਵੇਖ ਲਓ, ਜੌਂਡੀਅਰ ਨਵੇਂ ਨਵੇਂ ਟਰੈਕਟਰ ਖੁੱਲੇ ਪਏ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆ ਸਾਹਮਣੇ ਦੇਖ ਸਕਦੇ ਆ ਕੁਬੋਟਾ ਟਰੈਕਟਰ, ਫੋਰ ਵੀਲ ਦੇ ਰਿਮ ਪਏ ਆ, ਰੀਜਨਲ ਰਿਮ ਪਏ ਆ, ਹਰੇਕ ਚੀਜ਼ ਮਿਲਦੀ ਆ, ਹਿੱਸੇ ਹੀ ਹਿੱਸੇ ਪਏ ਆ। ਸਾਹਮਣੇ ਆ ਸੋਲਸ ਦਾ ਇੰਜਨ ਪਿਆ, ਸੋਨਾਲੀਕਾ ਸੋਲਸ ਦਾ, ਬਾਕੀ ਫੋਰ ਵੀਲ ਦਾ ਇੰਜਨ ਆ, ਸਾਹਮਣੇ ਹਿੱਸਾ ਵੀ ਪਿਆ ਮਗਰਲਾ। ਕੋਈ ਵੀ ਸਮਾਨ ਲਿਜਾ ਸਕਦਾ, ਵਿਖਾਵਾਂਗੇ ਕੱਲੀ ਕੱਲੀ ਚੀਜ਼। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਬਾਕੀ ਕਮੈਂਟ ਕਰਕੇ ਦੱਸ ਦਿਓ ਕੋਈ ਖਾਸ ਚੀਜ਼ ਵੇਖਣੀ ਆ ਤਾਂ ਤੁਹਾਨੂੰ ਆਪਾਂ ਉਹ ਵੀ ਵਿਖਾ ਦਾਂਗੇ, ਉਹ ਵੀ ਵਿਖਾ ਦਾਂਗੇ। ਆ ਫਾਰਮ ਟਰੈਕ ਸੱਠ ਦੇ ਹਿੱਸੇ ਪਏ ਆ। ਕਈ ਕਿਸਾਨ ਭਰਾ ਫੋਨ ਲਾ ਕੇ ਪੁੱਛਦੇ ਹੁੰਦੇ ਆ ਕਿ ਆਪਾਂ ਛੱਤੀ ਸੌ ਫੋਰਡ ਨੂੰ ਲਾਉਣਾ। ਆਹ ਵੇਖ ਸਕਦੇ ਆ, ਦੋ ਹਜ਼ਾਰ ਮਾਡਲ ਦੇ ਆਸ-ਪਾਸ ਹਿੱਸਾ, ਪਾਵਰ ਸਟੀਅਰਿੰਗ ਵਾਲੇ, ਟੀ ਟਵੰਟੀ ਵਾਲੇ, ਸੋਨਾਲੀਕਾ ਵਾਲੇ, ਹਰੇਕ ਤਰ੍ਹਾਂ ਦਾ ਹਿੱਸਾ ਪਿਆ ਇੱਥੇ ਮਲੋਟ ਕਬਾੜ ਬਾਜ਼ਾਰ ਦੇ ਵਿੱਚ। ਬਾਕੀ ਸਮਾਨ ਤੁਹਾਨੂੰ ਹੋਰ ਵੀ ਵਿਖਾ ਦਿੰਨੇ ਆ। ਇਹੀ ਨਹੀਂ ਇਕੱਲੇ, ਜਿਵੇਂ ਡੀ I ਦਾ ਹਿੱਸਾ ਉੱਚੇ ਮਾਡਲ ਦਾ ਉਹ ਵੀ ਪਿਆ ਰਿਮਾਂ ਸਮੇਤ, ਕੋਈ ਵੀ ਚੀਜ਼ ਲਿਜਾ ਸਕਦੇ ਆ। ਆ ਸਾਹਮਣੇ ਅਰਜਨ ਦੇ ਮਗਰਾੜ ਪਏ ਆ ਤੇ ਅਰਜਨ ਦੇ ਰਿਮ ਪਏ ਆ। ਜਿਹੜੇ ਟਰੈਕਟਰ ਆਪਾਂ ਵੇਖੇ ਵੀ ਨਹੀਂ ਨਾ, ਉਹ ਵੀ ਇੱਥੋਂ ਸਮਾਨ ਮਿਲ ਜਾਂਦਾ। ਬਾਕੀ ਤੁਹਾਨੂੰ ਕਾਫੀ ਚੀਜ਼ਾਂ ਵਿਖਾਉਣੀਆਂ ਅੱਜ ਮਲੋਟ ਕਬਾੜ ਬਾਜ਼ਾਰ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਗੇ ਹੋਰ ਵਿਖਾ ਦਈਏ ਤੁਹਾਨੂੰ ਸਿੰਪਲ ਸਟੀਅਰਿੰਗ ਵਾਲਾ, ਪਾਵਰ ਸਟੀਅਰਿੰਗ ਵਾਲਾ, ਨਵੇਂ ਤੋਂ ਨਵਾਂ ਟਰੈਕਟਰ ਖੁੱਲ ਰਿਹਾ ਮਲੋਟ ਤੇ ਕਬਾੜ ਦੇ ਬਾਜ਼ਾਰ ਵਿੱਚ। ਆ ਜੌਂਡੀਅਰ ਪਾਵਰ ਸਟੀਅਰਿੰਗ ਦਾ ਹਿੱਸਾ ਪਿਆ ਜੀ, ਪਾਵਰ ਸਟੀਅਰਿੰਗ ਦਾ ਪੈਂਤੀ ਗਿਆਰਾਂ ਦਾ, ਸੋਨਾਲੀਕਾ ਦਾ ਪਿਆ ਜੀ। ਇਹ ਸਾਹਮਣੇ ਆਹ ਸੋਨਾਲੀਕਾ ਦਾ ਹਿੱਸਾ ਪਿਆ, ਹਰੇਕ ਤਰ੍ਹਾਂ ਦੀ ਚੀਜ਼ ਮਿਲ ਰਹੀ ਹੈ ਇੱਥੇ। ਬਾਕੀ ਆ ਫਾਰਮ ਟਰੈਕ ਦਾ ਪਿਆ, ਸਿੰਪਲ ਵਾਲਾ ਲੈਣਾ ਸਿੰਪਲ ਵਾਲਾ ਮਿਲ ਜੂ, ਪਾਵਰ ਸਟੀਅਰਿੰਗ ਵਾਲਾ ਲੈਣਾ ਤਾਂ ਪਾਵਰ ਸਟੀਅਰਿੰਗ ਵਾਲਾ ਹਿੱਸਾ ਵੀ ਮਿਲ ਜਾਂਦਾ। ਇੱਥੇ ਕਬਾੜ ਬਾਜ਼ਾਰ ਦੇ ਵਿੱਚ ਹਰੇਕ ਚੀਜ਼ ਮਿਲ ਰਹੀ ਆ। ਆ ਜਿਵੇਂ ਪਿਆ ਹੈਗਾ ਜੀ ਜੀਪ ਵਾਸਤੇ ਕਿਸੇ ਨੇ ਇੰਜਨ ਲੈਣਾ। ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ। ਸੋਨਾਲੀਕਾ ਦੇ ਇੰਜਨ ਪਏ ਸਾਹਮਣੇ, ਆ ਦੁਕਾਨ 'ਚ ਇੰਜਨ ਹੀ ਇੰਜਨ ਪਏ ਆ ਤੇ ਆਹ ਚਾਰ ਸਿਲੰਡਰ ਇੰਜਨ ਪਿਆ ਸਾਹਮਣੇ, ਕਿਸੇ ਕੈਂਟਰ ਵਗੈਰਾ ਦਾ ਚਾਰ ਸਿਲੰਡਰ ਫਾਰਮ ਟਰੈਕ ਦਾ, ਹਰੇਕ ਤਰ੍ਹਾਂ ਦਾ ਸਮਾਨ ਮਿਲ ਰਿਹਾ। ਤੇ ਆਹ ਫੋਰ ਵੀਲ ਰਿਮ ਪਏ ਆ ਜੀ ਮੂਹਰਲੇ ਰਿਮ ਵਗੈਰਾ, ਸਵਰਾਜ ਦੇ ਲਿਫਟ ਆਪੇ, ਕੋਈ ਵੀ ਸਮਾਨ ਲਿਜਾ ਸਕਦੇ ਆ। ਤੇ ਅੱਗੇ ਤੁਹਾਨੂੰ ਆਪਾਂ ਹੋਰ ਵੀ ਵਿਖਾ ਦਈਏ ਚੀਜ਼ਾਂ। ਜਿਵੇਂ ਪਿਆ ਹੈਗਾ ਜੀ ਇੰਡੋ ਫਾਰਮ ਦੀ ਟੈਂਕੀ ਤੇ ਆਹ ਇੱਕ ਸਿਲੰਡਰ ਏਅਰ ਫਲੋ ਦੇ ਇੰਜਨ, ਆਸ਼ਿਆਂ ਦੇ ਇੰਜਨ, ਆਹ ਸੋਨਾਲੀਕਾ ਦੇ ਨਵੇਂ ਹਿੱਸੇ ਪਏ ਆ, ਨਵੇਂ ਚੁੱਲ੍ਹੇ ਪਏ ਆ, ਨਵੇਂ ਚੁੱਲ੍ਹੇ। ਸਵਰਾਜ ਦਾ ਛੱਤੀ ਦੀ ਦਾ ਹਿੱਸਾ ਪਿਆ ਸਾਹਮਣੇ ਨੀਲੇ ਢਿੱਡ ਵਾਲੇ ਦਾ। ਕਈ ਵਾਰ ਕੋਈ ਸੈਂਟਰ ਪਿੰਨ ਵਗੈਰਾ ਬਾਹਲੀ ਡਾਊਨ ਹੋ ਜਾਂਦੀ ਜਾਂ ਟੁੱਟ ਜਾਂਦੀ ਆ ਤਾਂ ਹਿੱਸਾ ਵਗੈਰਾ ਵੀ ਲਾ ਸਕਦੇ ਹੋ ਤੁਸੀਂ, ਸਿੱਧਾ ਲਿਜਾ ਕੇ ਹਿੱਸਾ ਵੀ ਲਾ ਸਕਦੇ ਆ। ਅੰਦਰ ਵੀ ਨਿਗਾਹ ਮਰਾ ਦਈਏ ਆਪਾਂ ਤਾਂ ਇੱਥੇ ਬਾਈ ਜੀ ਹਰੇਕ ਤਰ੍ਹਾਂ ਦਾ ਸਮਾਨ ਪਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਸੀਜ਼ਨ ਦੇ ਵਿੱਚ ਕਿਸਾਨ ਭਰਾਵਾਂ ਨੂੰ ਪਤਾ ਲੱਗ ਜੇ। ਉਹ ਸਾਹਮਣੇ ਜੌਂਡੀਅਰ ਦੇ ਮਗਰਾੜ ਪਏ ਆ ਜੀ, ਬਿਲਕੁਲ ਰੀਜਨਲ, ਨਾਲ ਦੇ ਸਟਿੱਕਰਾਂ ਵਾਲੇ ਸੋਹਣੇ ਮਗਰਾੜ ਪਏ ਆ। ਸਵਰਾਜ ਦੇ ਏਅਰ ਫਲੋ ਦੀ ਸ਼ੋ ਆ, ਡੀ I ਦੇ ਇੰਜਨ ਪਏ ਆ ਪੰਜ ਸੌ ਪਚਾਸੀ, ਪੰਜ ਸੌ ਪਝੱਤਰ, ਫਾਰਮ ਟਰੈਕ ਦੀ ਹਾਂਡੀਆਂ। ਕਈ ਵਾਰ ਡਬਲ ਕਲੱਚ ਕਰਨ ਲੱਗ ਪਈ ਆ ਫੋਰਡ ਨੂੰ ਤਾਂ ਹਾਂਡੀ ਬਦਲਣੀ ਪੈਂਦੀ ਆ, ਤਾਂ ਆਹ ਹਾਂਡੀ ਪਈ ਆ ਸਾਹਮਣੇ ਗੇਅਰ ਵਾਲੀ, ਗੇਅਰ ਪਿਆ ਤੇ ਡੀ I ਤਿੰਨ ਸਿਲੰਡਰ ਇੰਜਨ ਆ ਸਕਾਟ ਦਾ ਬਲਾਕ ਪਿਆ ਪਿਆ, ਟਿਊਬਾਂ ਵਗੈਰਾ, ਫੋਰਡ ਛੱਤੀ ਸੌ, ਛੱਤੀ ਤੀਹ ਦੀਆਂ, ਹਰੇਕ ਤਰ੍ਹਾਂ ਦਾ ਸਮਾਨ ਮਿਲ ਜਾਂਦਾ। ਇੱਥੇ ਆ ਕੇ ਤੁਹਾਨੂੰ ਆਏ ਨਹੀਂ ਕਿ ਕਿਤੇ ਹੋਰ ਭਕਾਈ ਕਰਨੀ ਪਊਗੀ। ਕਾਫੀ ਜ਼ਿਆਦਾ ਤਕੜੀ ਮਾਰਕੀਟ ਆ ਇਹ ਮਲੋਟ ਦੀ ਵੀ। ਕਮੈਂਟ ਕਰਕੇ ਦੱਸ ਦਿਓ ਬਾਈ ਜੀ ਕਿ ਕਿੱਥੋਂ ਕਿੱਥੋਂ ਅੱਜ ਆਪਣੇ ਨਾਲ ਜੁੜੇ ਆ, ਤੇ ਸ਼ੇਅਰ ਕਰ ਦਿਓ ਤਾਂ ਜੋ ਸੀਜ਼ਨ ਦੇ ਵਿੱਚ ਆਸੇ-ਪਾਸੇ ਭੱਜਣਾ ਨਾ ਪਵੇ, ਉਸ ਕਿਸਾਨ ਭਰਾ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹਨੂੰ ਇਹ ਪਤਾ ਲੱਗ ਜੇ। ਅੱਗੇ ਤੁਹਾਨੂੰ ਆਪਾਂ ਹੋਰ ਵੀ ਚੀਜ਼ਾਂ ਵਿਖਾ ਦਈਏ। ਆ ਸੋਨਾਲੀਕਾ ਦੇ ਪੱਲੇ ਪਏ ਆ, ਕਈ ਵਾਰ ਕੋਈ ਕਿਰਾਏ ਤੇ ਚੱਲਦਾ, ਖਰਾਬ ਹੋ ਜਾਂਦੇ ਆ। ਸੋਨਾਲੀਕਾ ਦੇ ਦੋਵੇਂ ਪੱਲੇ ਤੇ ਹੋਰ ਵੀ ਕਾਫੀ ਚੀਜ਼ਾਂ ਵਿਖਾਉਣੀਆਂ। ਨਵਾਂ ਸਮਾਨ ਵੀ ਮਿਲਦਾ ਜੀ, ਨਵਾਂ ਵੀ ਮਿਲ ਜਾਂਦਾ। ਤੇ ਅੱਗੇ ਤੁਹਾਨੂੰ ਵੇਟ ਵਗੈਰਾ ਵੀ ਮਿਲ ਜਾਣਗੇ। ਕਿਸੇ ਵੀ ਟਰੈਕਟਰ ਦੇ ਅੱਗੇ ਵੇਟ ਲਾਉਣੇ ਆ ਤਾਂ ਵੱਖੋ ਵੱਖਰੀਆਂ ਇਹਨਾਂ ਦੇ ਗੋਡਾਊਨ ਬਣੇ ਵੀ, ਉੱਥੇ ਆ ਕੇ ਤੁਸੀਂ ਉਹ ਚੀਜ਼ਾਂ ਖਰੀਦ ਸਕਦੇ ਆ। ਜਿਵੇਂ ਹੁਣ ਆਹ ਪਿਆ ਹੈਗਾ ਜੀ ਫਾਰਮ ਟਰੈਕ ਦਾ ਇੰਜਣ ਪਿਆ, ਫਾਰਮ ਟਰੈਕ ਦਾ ਹਿੱਸਾ, ਆਸ਼ੇ ਦਾ ਸੈਲਫ ਸਟਾਰਟ ਵਾਲਾ ਇੰਜਣ, ਸੱਤ ਸੌ ਪੈਂਤੀ ਦੇ ਲੈਫਟ ਆਪੇ, ਨਵੇਂ ਮਗਰਾੜ ਵੀ ਬਣ ਰਹੇ ਇੱਥੇ। ਆਹ ਹੈਗਾ ਜੀ ਜੇਸੀਬੀ ਵਾਲਾ ਇੰਜਣ, ਚਾਰ ਸਿਲੰਡਰ, ਅਲਟਰਨੇਟਰ ਵਗੈਰਾ ਜਨਰੇਟਰਾਂ ਦੇ ਉਹ ਵੀ ਮਿਲ ਜਾਂਦੇ ਆ। ਆਹ ਸੋਨਾਲੀਕਾ ਦੇ ਹਿੱਸੇ ਪਏ ਆ ਸਾਹਮਣੇ। ਜੇ ਕਿਸੇ ਨੇ ਬਣਿਆ ਤਾਂ ਨਾ ਬਾਈ ਚਾਂਸ ਕੋਈ ਡੀਆਈ ਟਰੈਕਟਰ ਜ਼ਿਆਦਾ ਆਵਾਜ਼ ਕਰਦਾ ਤਾਂ ਆਹ ਬਣਿਆ ਤਾਂ ਨਾ ਹਿੱਸਾ ਵੀ ਦੇ ਦਿੰਦੇ ਆ। ਆਹ ਤੁਸੀਂ ਵੇਖ ਸਕਦੇ ਆ ਸਾਹਮਣੇ ਦੋ ਸੌ ਪੈਂਹਠ ਦਾ ਹਿੱਸਾ ਬਣਿਆ ਤਣਿਆ, ਗੇਅਰ ਤੋਂ ਲੈ ਕੇ ਹਿੱਸਾ ਵੀ ਦੇ ਦਿੰਦੇ ਆ। ਕੋਈ ਵੀ ਪਾਰਟ ਖੁਲਾ ਕੇ ਲੈ ਕੇ ਜਾਣਾ, ਖੁਲਾ ਕੇ ਖੋਲ੍ਹ ਕੇ ਵੀ ਦੇ ਦਿੰਦੇ ਆ। ਕਾਫੀ ਜ਼ਿਆਦਾ ਸਮਾਨ ਆ ਜੀ ਇੱਥੇ, ਕਾਫੀ ਜ਼ਿਆਦਾ ਬਣਿਆ ਤਣਿਆ ਲੈਫਟ ਆਪਾਂ ਸਵਰਾਜ ਦਾ ਖਾਲੀ ਕਰਕੇ ਵੀ ਲੈ ਸਕਦੇ ਆ। ਆਹ ਸਵਰਾਜ ਏਸ ਦਾ ਗੇਅਰ ਪਿਆ, ਏਸ ਟਰੈਕਟਰ ਬਹੁਤ ਘੱਟ ਖੁੱਲਦਾ ਤੇ ਇੱਥੇ ਮਲੋਟ ਕਾਫੀ ਜ਼ਿਆਦਾ ਖੁੱਲਿਆ। ਮਲੋਟ ਟਰੈਕਟਰ ਹਰੇਕ ਤਰ੍ਹਾਂ ਦਾ ਖੁੱਲ ਰਿਹਾ ਇਸ ਵਕਤ। ਏਸ ਦਾ ਗੇਅਰ ਪਿਆ ਤੇ ਟੈਂਕੀਆਂ ਵਗੈਰਾ, ਕੋਈ ਵੀ ਸਮਾਨ ਇੱਕ ਬਈ ਕਮੈਂਟ ਕਰਕੇ ਦੱਸ ਦਿਓ। ਕਿਸੇ ਨੇ ਕੋਈ ਖਾਸ ਚੀਜ਼ ਵੇਖਣੀ ਹੈ ਤਾਂ ਉਹ ਵੀ ਵਿਖਾ ਦਾਂਗੇ। ਤੇ ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਆ। ਸਾਹਮਣੇ ਆ ਡਿਸਪੋਜ਼ਲ ਮਗਰਾੜ ਪਏ, ਤੁਸੀਂ ਆਪਦੀ ਮਰਜ਼ੀ ਨਾਲ ਵੀ ਰੰਗ ਕਰਵਾ ਸਕਦੇ ਆ। ਜੌਂਡੀਅਰ ਦੇ ਵੇਟ ਬਿਲਕੁਲ ਨਵੇਂ, ਹੁੱਕਾਂ। ਤੇ ਅੱਗੇ ਨਿਗਾਹ ਮਰਾ ਦਈਏ ਤੁਹਾਨੂੰ ਆਪਾਂ, ਬੰਪਰ ਵਗੈਰਾ ਸਵਰਾਜ ਦੇ, ਡੀਆਈ ਦੇ, ਪੁਰਾਣੇ ਨਵੇਂ ਕੋਈ ਵੀ ਲੈ ਸਕਦੇ ਆ। ਅੱਗੇ ਤੁਹਾਨੂੰ ਆਪਾਂ ਮੂਹਰਲੀ ਮਾਰਕੀਟ 'ਚ ਨਿਗਾਹ ਮਰਾ ਦਈਏ ਹੁਣ, ਜਿੱਥੇ ਟਰੈਕਟਰ ਵੀ ਖੜੇ ਆ ਬਿਨਾਂ ਖੋਲ੍ਹਣ ਵਾਲੇ ਤੇ ਖੁੱਲੇ ਵੇ ਵੀ ਪਏ ਆ। ਸਮਾਨ ਇੱਥੇ ਤਾਂ ਬੇਹਿਸਾਬਾ ਸਮਾਨ ਪਿਆ। ਕੋਈ ਇੰਜਨ ਲਿਜਾਣਾ, ਦੋ ਸਿਲੰਡਰ ਆਸ਼ੇ ਦਾ ਇੰਜਨ ਪਿਆ ਸਾਹਮਣੇ, ਦੋ ਸਿਲੰਡਰ ਕਾਟੋ ਵਾਲਾ ਜਿਹਨੂੰ ਕਹਿੰਦੇ ਆ, ਇਹ ਵੀ ਮਿਲ ਜਾਣਗੇ। ਇੱਕ ਸਿਲੰਡਰ ਰੈਮ, ਪਲੇਟਾਂ, ਮਗਰਾੜ ਰਿਪੇਅਰ ਕਰਾਉਣੇ ਆ, ਕੋਈ ਵੀ ਕੰਮ। ਕਾਫੀ ਪੁਰਾਣੀ ਮਾਰਕੀਟ ਇਹ ਮਲੋਟ ਦੀ, ਕਬਾੜ ਬਾਜ਼ਾਰ ਜੋ ਕਹਿੰਦੇ ਆ ਜਿਹਨੂੰ। ਕੋਈ ਦੁਕਾਨ ਡੀਆਈ ਇੰਜਨਾਂ ਦੀ ਆ, ਕੋਈ ਆਸ਼ਾ ਦੇ ਇੰਜਨਾਂ ਦੀ ਆ, ਜਿਵੇਂ ਜਿਵੇਂ ਇਹਨਾਂ ਦਾ ਕੰਮ ਆ। ਆ ਮਗਰਾੜ ਵਗੈਰਾ ਤੁਸੀਂ ਇੱਥੋਂ ਰਿਪੇਅਰ ਕੀਤੇ ਵੀ ਲੈ ਸਕਦੇ ਆ ਰੀਜਨਲ। ਅਰਜਨ ਵਗੈਰਾ ਦੇ, ਛੱਤੀ ਤੀਹ ਦੇ, ਫੋਰਡ ਦੇ, ਸਵਰਾਜ ਦੇ। ਅੱਗੇ ਤੁਹਾਨੂੰ ਆਪਾਂ ਇੱਧਰ ਨੂੰ ਨਿਗਾਹ ਮਰਾ ਦਈਏ। ਹਾਂਜੀ, ਸੱਤ ਸੌ ਚੌਵੀ ਦੇ ਮਗਰਾੜ ਬਈ। ਆਹ ਵੇਖੋ, ਮਗਰਾੜਾਂ ਦਾ ਢੇਰ ਲੱਗਿਆ ਪਿਆ, ਨਿਗਾਹ ਮਰਾ ਦਈਏ। ਵਾਧੂ ਮਗਰਾੜ ਜਿੰਨੇ ਕਹੋਗੇ। ਸੱਤ ਸੌ ਚੌਵੀ ਨੂੰ ਛੱਡੋ, ਪੈਂਤੀ ਇੱਥੋਂ ਤੱਕ ਹੀ ਆ ਖੜਾ ਲੈ ਕਿਰਲੋਸਕਰ, ਕਿਰਲੋਸਕਰ ਟਰੈਕਟਰ ਖੜਾ ਇੱਥੇ, ਮਗਰਲਾ ਹਿੱਸਾ ਪਿਆ ਕਿਰਲੋਸਕਰ ਦਾ। ਤੇ ਲੋਕੀ ਆਮ ਕਰਕੇ ਐਂਟਰ ਦਾ ਹਿੱਸਾ ਲਾਉਂਦੇ, ਰੀਜਨਲ ਹਿੱਸਾ ਪਿਆ ਕਿਰਲੋਸਕਰ ਦਾ। ਇਹਦੇ ਮਗਰਾੜ ਵੇਖੋ, ਬਿਲਕੁਲ ਬੇਦਾਗ ਆ। ਇਹ ਵੀ ਮਿਲ ਜਾਣਗੇ ਕਿਸੇ ਨੇ ਇਸ ਕਿਰਲੋਸਕਰ ਦੇ ਲਾਉਣੇ ਆ ਤਾਂ। ਉਹੀ ਬਿਲਕੁਲ ਸੇਮ ਰੀਜਨਲ ਟਰੈਕਟਰ ਪਿਆ ਆ, ਜਿਵੇਂ ਚਾਲੀ ਬਾਈ ਖੜਾ, ਇਹਦਾ ਵੀ ਕੋਈ ਵੀ ਸਮਾਨ ਮਿਲ ਜੂਗਾ ਚਾਲੀ ਬਾਈ ਟਰੈਕਟਰ ਦਾ, ਡੀਆਈ ਇੰਜਨ ਰੀਜਨਲ। ਕਿਸੇ ਨੇ ਕਿਸੇ ਹੋਰ ਟਰੈਕਟਰ ਨੂੰ ਲਾਉਣਾ ਤਾਂ ਇੰਜਨ ਲਾ ਕੇ ਦੇ ਸਕਦੇ ਇਹ। ਇਹ ਟਰੈਕਟਰ ਕਾਫੀ ਜ਼ਿਆਦਾ ਸੈਂਟਰ ਗੇਅਰ ਵਾਲਾ ਟਰੈਕਟਰ ਆ। ਆਹ ਸੰਗਲ ਵਗੈਰਾ, ਟੋਚਨ, ਲਿੰਕਾਂ, ਬਹੁਤ ਜ਼ਿਆਦਾ ਸਮਾਨ ਆ ਇੱਥੇ, ਸੈਲਫਾਂ ਵਗੈਰਾ। ਇਧਰਲੇ ਪਾਸੇ ਤੁਹਾਨੂੰ ਆਪਾਂ ਨਿਗਾਹ ਮਰਾ ਦਈਏ, ਸੋਨਾਲੀਕਾ ਖੜਾ ਜਿਵੇਂ ਸਾਹਮਣੇ। ਹਾਂਜੀ, ਅਗਲੇ ਵੇਟ ਵੀ ਮਿਲ ਜਾਣਗੇ ਮਹਿੰਦਰਾ ਦੇ ਦੋ ਸੌ ਪੈਂਹਠ ਦੇ। ਆ ਜੌਂਡੀਅਰ ਪਿਆ ਸਾਹਮਣੇ, ਜੌਂਡੀਅਰ ਟਰੈਕਟਰ ਆ, ਮੂਹਰੇ ਇੰਜਨ ਉਂਜਨ ਪਿਆ, ਕੱਲਾ ਮਗਰਲਾ ਹਿੱਸਾ ਖੋਲ ਕੇ ਦਿੱਤਾ। ਸਿੰਪਲ ਸਟੀਅਰਿੰਗ ਵਾਲਾ ਛੋਟਾ ਜੌਂਡੀਅਰ ਆ ਤੀਹ ਚਾਲੀ ਚ। ਇੰਡੋ ਫਾਰਮ ਖੜਾ, ਫਾਰਮ ਟਰੈਕ, ਮਹਿੰਦਰਾ, ਹਰੇਕ ਤਰ੍ਹਾਂ ਦਾ ਸਮਾਨ। ਸਾਈਡ ਗੇਅਰ ਪਿਆ ਜੀ ਸਾਹਮਣੇ ਸੋਨਾਲੀਕਾ ਦਾ, ਉਹ ਪਰਲੇ ਪਾਸੇ ਆ ਫੋਰ ਵੀਲ ਦਾ ਹਿੱਸਾ ਪਿਆ ਸਾਹਮਣੇ। ਸਵਰਾਜ ਦਾ ਮਗਰਲਾ ਹਿੱਸਾ ਅੱਠ ਸੌ ਪਚਵੰਜਾ ਦਾ, ਕੋਈ ਵੀ ਸਮਾਨ। ਆ ਸੋਨਾਲੀਕਾ ਟਰੈਕਟਰ ਹੀ ਖੜਾ ਪੂਰਾ ਸੱਠ ਵਾਲਾ, ਸਾਈਡ ਗੀਅਰ ਵਾਲਾ। ਕਿਸੇ ਨੇ ਆਪ ਵੀ ਕੰਮ ਕਰਾਉਣਾ, ਟਰੈਕਟਰ ਵੀ ਦੇ ਸਕਦੇ ਇਹ। ਆ ਭੂਮੀ ਪੁੱਤਰ ਟਰੈਕਟਰਾਂ ਦੇ ਹਿੱਸੇ ਪਏ ਆ ਦੋ ਸੌ ਪਝੱਤਰ, ਪੰਜ ਸੌ ਪਝੱਤਰ ਦੇ। ਸ਼ੋਆਂ ਵੇਖ ਸਕਦੇ ਹੋ ਤੁਸੀਂ ਉੱਚੇ ਮਾਡਲ ਦੀਆਂ, ਦੋ ਸੌ ਪਝੱਤਰ ਦੀ, ਦੋ ਸੌ ਪਝੱਤਰ ਦੀ। ਸਮਾਨ ਬਹੁਤ ਜ਼ਿਆਦਾ ਮਿਲਦਾ। ਮੇਨ ਗੱਲ ਆ ਕਿ ਸਮਾਨ ਮਿਲਣ ਦੀ ਗੱਲ ਆ, ਨਵਾਂ ਸਮਾਨ। ਪਰ ਦੂਜੇ ਪਾਸੇ ਨੂੰ ਨਿਗਾਹ ਮਰਾ ਲਈ ਤੁਹਾਨੂੰ, ਇਹਦੇ ਟਾਇਰਾਂ ਦੀ ਮਾਰਕੀਟ ਆ ਗਈ ਅੱਗੇ। ਆ ਸਾਹਮਣੇ ਤੁਸੀਂ ਦੇਖ ਸਕਦੇ ਆ, ਇੰਜਣ ਹੀ ਇੰਜਣ ਪਏ ਆ ਦੁਕਾਨ ਤੇ। ਕੋਈ ਇੰਜਨ ਵਗੈਰਾ ਆਪਦਾ ਵਿੱਚ ਦੇ ਕੇ ਤੁਸੀਂ ਇੰਜਨ ਵੀ ਲਿਜਾ ਸਕਦੇ ਆ, ਕੋਈ ਜੀਪ 'ਚ ਰੱਖਣਾ, ਕਾਰ 'ਚ। ਆ ਛੋਟੇ ਪੀਟਰ ਇੰਜਨ ਆ, ਛੋਟਾ ਟਰੈਕਟਰ ਖੜਾ ਜੀ, ਛੋਟਾ ਫੋਰ ਵੀਲ ਟਰੈਕਟਰ ਬਾਗਬਾਨੀ।
ਆ ਮਗਰਾੜ ਪਏ ਆ, ਜੌਂਡੀਅਰ ਦੇ ਲੈ ਲਓ, ਸੋਨਾਲੀਕਾ ਦੇ ਲੈ ਲਓ, ਅਨਟੱਚ ਹਰੇਕ ਤਰ੍ਹਾਂ ਦੇ ਸਮਾਨ ਮਿਲ ਜੂਗਾ। ਇਹ ਹੈਗੀ ਜੀ ਮਲੋਟ ਕਬਾੜ ਮਾਰਕੀਟ। ਸੰਗਲ, ਫੱਟੀਆਂ, ਮਿਲਟਰੀ ਵਾਲੇ ਟੂਲ, ਟਰੈਕਟਰ ਵਾਲੀਆਂ ਜਾਲੀਆਂ ਅਗਲੀਆਂ, ਤੂੜੀ ਵਾਲੀਆਂ ਮਸ਼ੀਨਾਂ ਤੇ ਲਾਉਣੀਆਂ ਲੋੜ ਪੈਂਦੀ ਅੱਜ ਕੱਲ੍ਹ। ਤੇ ਇੱਥੇ ਹਰੇਕ ਤਰ੍ਹਾਂ ਦਾ ਸਮਾਨ ਆਹ ਰੈਮ ਵਗੈਰਾ ਵੀ ਲੈ ਜਾ ਸਕਦਾ। ਚਾਲੀ ਬਾਈ ਇੱਕ ਵਾਰੀ ਫੇਰ ਆ ਗਿਆ, ਇਹਦੇ ਰੈਮ ਵਗੈਰਾ ਵੀ ਲੈ ਜਾ ਸਕਦੇ ਆ ਚਾਲੀ ਬਾਈ ਦੇ ਰੀਜਨਲ। ਹੋਰ ਵੀ ਕਾਫੀ ਜ਼ਿਆਦਾ ਸਮਾਨ ਤੁਹਾਨੂੰ ਨਿਗਾਹ ਮਰਾਈ ਚੱਲ ਜਾ ਰਹੇ ਆ। ਇੱਕ ਬਈ ਕਮੈਂਟ ਕਰਕੇ ਦੱਸ ਦਿਓ ਕਿੱਥੋਂ ਕਿੱਥੋਂ ਆਪਣਾ ਜੁੜੇ ਆ। ਆਹ ਪਏ ਜੀ ਵੱਡੇ ਪੰਜ ਸੌ ਪਝੱਤਰ ਦੇ ਮਗਰਾੜ, ਅਰਜਨ ਦੇ, ਸਵਰਾਜ ਦੇ, ਨਵੇਂ ਪੁਰਾਣੇ ਹਰੇਕ ਤਰ੍ਹਾਂ ਦੇ ਮਿਲ ਜਾਣਗੇ ਜੀ। ਅੱਗੇ ਤੁਹਾਨੂੰ ਆਪਾਂ ਨਿਗਾਹ ਮਰਾ ਦਈਏ ਹੋਰ ਕੀ ਕੁਝ ਆ। ਨਵਾਂ ਸਪੇਅਰ ਪਾਰਟ ਵੀ ਮਿਲ ਜੂਗਾ। ਕੋਈ ਲਾਈਟਾਂ ਵਗੈਰਾ ਲੈਣੀਆਂ, ਜਿਹੜੀ ਚੀਜ਼ ਨਹੀਂ ਮਿਲਦੀ ਉਹ ਇੱਥੋਂ ਮਿਲ ਸਕਦੀ ਹੈ। ਅੱਗੇ ਜਿਵੇਂ ਆ ਵੇਟ ਪਏ ਆ, ਤੋਲ ਕੇ ਵੀ ਕਰ ਲੈਂਦੇ ਵੇਟ ਦਾ ਹਿਸਾਬ ਕਿਤਾਬ, ਤੇ ਉੱਕਾ ਬੁੱਕਾ ਵੀ ਦੇ ਦਿੰਦੇ ਵੇਟ। ਬਾਕੀ ਅੱਗੇ ਆ ਪਏ ਆ ਜੀ ਕੜੇ ਪਏ ਆ ਜੌਂਡੀਅਰ ਦੇ, ਰਿਮਾਂ ਦੇ ਮਗਰਾੜ ਪਏ ਆ, ਸੋਨਾਲੀਕਾ ਦੇ ਮਗਰਾੜ, ਵੇਟ ਹੀ ਵੇਟ ਪਏ ਆ ਦੁਕਾਨ ਦੇ ਵਿੱਚ। ਸ਼ੋਆਂ ਨਵੀਆਂ ਵੀ ਮਿਲ ਜਾਣਗੀਆਂ। ਜਿਵੇਂ ਆਹ ਪਿਆ ਜੀ ਸੁਪਰ ਸਟਾਰ ਆਸ਼ੇ ਦਾ ਦੋ ਸਿਲੰਡਰ ਵਾਲੇ ਦਾ ਹਿੱਸਾ ਪਿਆ, ਬਹੁਤ ਸਾਫ਼ ਕੰਡੀਸ਼ਨ ਦਾ ਪਿਆ, ਨਾਲ ਦਾ ਰੰਗ ਆ ਟੈਂਕੀ ਤੇ ਹਜੇ ਤੁਸੀਂ ਵੇਖ ਸਕਦੇ ਆ ਕਿੰਨਾ ਕੁ ਚੱਲਿਆ ਹੋਊਗਾ। ਅੱਗੇ ਆ ਰੀਜਨਲ ਮਗਰਾੜ ਪਏ ਆ ਆਸ਼ੇ ਦੇ, ਵਿੱਚ ਰਿਪੇਅਰ ਦਾ ਕੰਮ ਵੀ, ਟਰਾਲੀਆਂ ਵਗੈਰਾ ਵੀ ਬਣ ਰਹੀਆਂ, ਤੁਸੀਂ ਮਾਰਕੀਟ 'ਚ ਦੇਖ ਸਕਦੇ ਆ, ਕਾਫੀ ਮਸ਼ਹੂਰ ਆ। ਜਾਂ ਜਿਹੜੇ ਜਿਹੜੇ ਬਾਈਆਂ ਨੇ ਮਲੋਟ ਮਾਰਕੀਟ ਵੇਖੀ ਆ ਉਹ ਵੀ ਕਮੈਂਟ ਕਰਕੇ ਦੱਸੋ ਕਿ ਹਾਂ ਇੱਥੋਂ ਅਸੀਂ ਸਮਾਨ ਲਗਾਏ ਆ। ਆਹ ਰੈਮ ਪਏ ਆ ਜੀ ਸਾਹਮਣੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਟਰਾਲੀਆਂ ਵਗੈਰਾ ਦੇ ਹਿੱਸੇ ਵੀ ਮਿਲ ਜਾਂਦੇ ਆ, ਟਰਾਲੀਆਂ ਦੇ ਹਿੱਸੇ। ਸਾਹਮਣੇ ਟਾਇਰ ਦੇਖ ਸਕਦੇ ਹੋ ਤੁਸੀਂ, ਬੰਦੇ ਨਾਲੋਂ ਵੱਡਾ ਟਾਇਰ ਪਿਆ ਇੱਥੇ। ਫਾਈਬਰ ਵਾਲੀਆਂ ਛਤਰੀਆਂ, ਸੀਟਾਂ, ਜਾਲੀਆਂ, ਟਰਾਲੀ ਦੇ ਟਾਇਰ, ਹਿੱਸੇ, ਬੰਪਰ ਨਵੇਂ, ਘੁੰਮਣ ਵਾਲੀ ਜਾਲੀ ਵੇਖ ਸਕਦੇ, ਹਰੇਕ ਤਰ੍ਹਾਂ ਦਾ ਸਮਾਨ ਪਿਆ ਜੀ। ਤੇ ਆਹ ਪਏ ਆ ਸਰਪੰਚ ਮਾਡਲ ਟਰੈਕਟਰਾਂ ਦੇ ਹਿੱਸੇ, ਮਗਰ ਸ਼ੋਆਂ ਬਣੇ ਤੇ ਨੇ ਸਣੇ ਗੇਅਰ, ਇਹ ਹਿੱਸੇ ਪਏ ਆ ਇੱਥੇ।
ਤੇ ਬਾਕੀ ਮਿਲਦੇ ਆ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।